ਐ ਕਿਹਾ ਜਾਂਦਾ ਵੀ ਤੂੰ ਗਲਤ ਹੈ, ਗੰਦੀ ਹੈ। ਘਰ ਦੇ ਵਿੱਚ ਇਹ ਕੋਈ ਇਹਨਾਂ ਦਾ ਸਹਿਚਾਰ ਨਹੀਂ ਹੈ। ਸਿਰਫ ਇਹਨਾਂ ਨੂੰ ਇਹਨਾਂ ਦਾ ਮਕਸਦ ਹੈ ਵੀ ਇਹਦੇ ਕੋਲੋਂ ਮੈਂ ਸਾਰੀ ਗੈਸ ਏਜੰਸੀ ਖੋਲਾਂ ਤੇ ਇਹਨੂੰ ਮੈਂ ਬਾਹਰ ਕੱਢ ਦਾਂ। ਨਹੀਂ ਗੰਦੀਆਂ ਤੇ ਮੈਨੂੰ ਹੱਥ ਵੀ ਮੇਰੇ ਤੇ ਚੁੱਕਦੇ ਆ। ਇਸ ਕਰਕੇ ਮੈਂ ਆਪਣੇ ਕਮਰੇ ਦੇ ਅੰਦਰ ਸੀ, ਲੇਕਿਨ ਮੈਨੂੰ ਇਸ ਚੀਜ਼ ਦਾ ਸੀ ਕਿਉਂਕਿ ਹਰ ਵਾਰੀ ਮੈਨੂੰ ਤੁਹਾਨੂੰ ਪਤਾ ਵੀ ਚਲੋ ਪਾਰਟੀ ਦਾ ਕੰਮ ਹੈ, ਗੈਸ ਏਜੰਸੀ ਦਾ।
ਅਬੋਹਰ ਦੇ ਸੀਤੋ ਰੋਡ ਦੇ ਵਸਨੀਕ ਅਤੇ ਪੰਜਾਬ ਰਾਜ ਬਿਜਲੀ ਬੋਰਡ ਦੇ ਸੇਵਾ ਮੁਕਤ ਐਸਡੀਓ ਸ਼ਿਆਮ ਲਾਲ ਨੇ ਆਪਣੀ ਪਤਨੀ ਕਵਿਤਾ ਸੋਲੰਕੀ ਦੇ ਕਰੀਬ ਪੱਚੀ ਘੰਟੇ ਕਮਰੇ ਵਿੱਚ ਬੰਧਕ ਬਣਾ ਕੇ ਤਸ਼ੱਦਦ ਕਰਨ ਦਾ ਦੋਸ਼ ਲਾਇਆ ਹੈ। ਘਟਨਾ ਦਾ ਪਤਾ ਲੱਗਦਿਆਂ ਹੀ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਸ਼ਿਆਮ ਲਾਲ ਨੂੰ ਕਮਰੇ 'ਚੋਂ ਬਾਹਰ ਕੱਢ ਕੇ ਜ਼ਖਮੀ ਹਾਲਤ 'ਚ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਹੈ। ਇੱਥੇ ਕਵਿਤਾ ਸੋਲੰਕੀ ਨੇ ਆਪਣੇ ਪਤੀ ਨੂੰ ਬੰਧਕ ਬਣਾਏ ਜਾਣ ਦੇ ਦੋਸ਼ਾਂ ਤੋਂ ਇਨਕਾਰ ਕੀਤਾ ਹੈ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਵੀਰ ਜੀ, ਮੇਰੀ ਗੱਲ ਸੁਣੋ, ਮੈਂ ਇਹਨਾਂ ਨੂੰ ਨਹੀਂ ਤਾੜਿਆ। ਇਹ ਜ਼ਬਰਦਸਤੀ ਮੇਰੇ ਘਰੇ ਵੜਦੇ ਤੇ ਮੇਰੇ ਨਾਲ ਮਾਰਕੁੱਟ ਕਰਦੇ ਆ, ਮੈਨੂੰ ਗਾਲੀ ਗਲੋਚ ਕਰਦੇ। ਹੁਣੇ ਹੁਣੇ ਮੈਂ ਤੁਹਾਨੂੰ ਇਹ ਜੋ ਰਿਕਾਰਡਿੰਗ ਇਹਨਾਂ ਦੇ ਸੁਣਾ ਚੁੱਕੀ ਹਾਂ ਗਾਲਾਂ ਦੀ, ਜਿਹੜੀ ਕਿ ਇੱਕ ਦਿਨ ਦੀ ਨਹੀਂ ਹੈ, ਮੈਨੂੰ ਰੋਜ਼ ਪ੍ਰਤਾੜਿਤ ਕੀਤਾ ਜਾਂਦਾ ਇਹੋ ਜਿਹੀਆਂ ਗੰਦੀਆਂ ਗੰਦੀਆਂ ਗਾਲਾਂ ਕੱਢ ਕੇ। ਮੈਨੂੰ ਐ ਕਿਹਾ ਜਾਂਦਾ ਵੀ ਤੂੰ ਗਲਤ ਹੈ, ਗੰਦੀ ਹੈ। ਘਰ ਦੇ ਵਿੱਚ ਇਹ ਕੋਈ ਇਹਨਾਂ ਦਾ ਸਹਿਚਾਰ ਨਹੀਂ ਹੈ। ਸਿਰਫ ਇਹਨਾਂ ਨੂੰ ਇਹਨਾਂ ਦਾ ਮਕਸਦ ਹੈ ਵੀ ਇਹਦੇ ਕੋਲੋਂ ਮੈਂ ਸਾਰੀ ਗੈਸ ਏਜੰਸੀ ਖੋਲਾਂ ਤੇ ਇਹਨੂੰ ਮੈਂ ਬਾਹਰ ਕੱਢ ਦਾਂ। ਇਹ ਇਹਨਾਂ ਦਾ ਇੱਕ ਮਕਾਨ ਬਣਾਇਆ ਆ, ਪਰਲੇ ਪਾਸੇ ਵੀ ਹੈ ਇੱਕ, ਇੱਕ ਇਹਨਾਂ ਨੇ ਇੱਧਰਲੇ ਪਾਸੇ ਵੀ ਬਣਾਇਆ ਜੀ, ਤੇ ਗੰਗਾਨਗਰ ਮਲੋਟ ਬਾਈਪਾਸ ਤੇ ਪੁਲ ਦੇ ਹੈ। ਇਹਨਾਂ ਨੂੰ ਮੈਂ ਬਹੁਤ ਵਾਰੀ ਕਿਹਾ, ਤੁਸੀਂ ਵੀ ਜੀਓ, ਮੈਨੂੰ ਵੀ ਜੀਣ ਦਿਓ ਆਰਾਮ ਨਾਲ। ਜੇ ਤੁਸੀਂ ਘਰ ਆਪਦਾ ਬਣਾ ਲਿਆ ਤਾਂ ਉੱਥੇ ਰਹੋ, ਠੀਕ ਹੈ। ਉਸ ਘਰ ਦੇ ਵਿੱਚ ਇਹ ਗਲਤ ਕੰਮ ਕਰਦੇ ਆ, ਜਨਾਨੀਬਾਜ਼ੀ ਕਰਦੇ ਆ, ਸ਼ਰਾਬ ਪੀਂਦੇ ਆ। ਇਹਨਾਂ ਦੇ ਦੋਸਤ ਕੁਲਦੀਪ ਰੰਗਰੇਟਾ, ਵਿਨੋਦ ਔਰ ਇਹ ਸ਼ਰਮਾ ਜੀ, ਇਹ ਸਾਰੇ ਜਾ ਕੇ ਉੱਥੇ ਸ਼ਰਾਬਾਂ ਪੀਂਦੇ ਆ। ਮੈਨੂੰ ਕੋਈ ਇਤਰਾਜ਼ ਨਹੀਂ ਹੈ, ਆਪਦੇ ਘਰੇ ਜੋ ਮਰਜ਼ੀ ਕਰਨ, ਪਰ ਰਾਤਾਂ ਨੂੰ ਆ ਕੇ ਇਹ ਮੈਨੂੰ ਪਰੇਸ਼ਾਨ ਕਰਦੇ ਆ। ਦਿਨ ਵੇਲੇ ਵੀ ਆਉਂਦੇ ਨੇ ਧੱਕੇ ਨਾਲ ਆ। ਤੁਸੀਂ ਦੇਖਿਆ ਹੋਣਾ ਵੀ ਤੋੜ ਤੇ ਉਹ ਤੁਸੀਂ ਦੇਖੇ ਮੇਰੇ ਸਾਰੇ ਤਾਲੇ, ਮੇਰੀਆਂ ਕੁੰਡੀਆਂ, ਹੇਠੋਂ ਮੇਨ ਗੇਟ, ਠੀਕ ਹੈ। ਇਹ ਇਸ ਚੀਜ਼ ਦੇ ਗਵਾਹ ਨੇ ਕਿ ਇਹ ਮੇਰੇ ਘਰੇ ਜ਼ਬਰਦਸਤੀ ਵੜਦੇ ਨੇ। ਮੈਂ ਇਹਨਾਂ ਨੂੰ ਅੰਦਰ ਨਹੀਂ ਤਾੜ ਸਕਦੀ। ਸਿਰਫ ਐਸ ਕਰਕੇ ਮੈਂ ਇਹਨਾਂ ਨੂੰ ਰਾਤ ਨੂੰ ਮੈਨੂੰ ਅੱਧਾ ਘੰਟਾ ਘੰਟਾ ਬਾਹਰ ਮੈਨੂੰ ਬਿਠਾਇਆ ਇਹਨਾਂ ਨੇ, ਇਹਨਾਂ ਨੇ ਗੇਟ ਨਹੀਂ ਖੋਲ੍ਹਿਆ। ਮੈਂ ਇੱਕ ਸੌ ਬਾਰਾਂ ਤੇ ਫੋਨ ਕੀਤਾ, ਉਹਨਾਂ ਨੇ ਕਿਹਾ ਠੀਕ ਹੈ, ਅਸੀਂ ਇਹ ਬੰਦੇ ਭੇਜ ਰਹੇ ਹਾਂ।
ਜਦੋਂ ਇਹਨਾਂ ਨੇ ਕੈਮਰੇ 'ਚ ਦੇਖਿਆ ਹੋਣਾ ਕਿ ਵੀ ਇਹ ਫੋਨ ਕਰੀ ਜਾਂਦੀ ਹੈ, ਫਿਰ ਇਹਨਾਂ ਨੇ ਦਸ ਪੰਦਰਾਂ ਮਿੰਟ ਬਾਅਦ ਇਹਨਾਂ ਨੇ ਗੇਟ ਖੋਲ੍ਹਤਾ। ਗੇਟ ਖੋਲ੍ਹ ਆ ਕੇ ਮੈਂ ਉੱਪਰ ਆਈ ਹਾਂ। ਉੱਪਰ ਆ ਕੇ ਮੈਂ ਆਪਣੇ ਕਮਰੇ 'ਚ ਬੰਦ ਹੋ ਗਈ ਹਾਂ, ਕਿਉਂਕਿ ਮੈਨੂੰ ਪਤਾ ਵੀ ਇਹ ਕਦੇ ਵੀ ਮੇਰੇ ਤੇ ਬੇਮਤਲਬ ਨੂੰ ਗਾਲਾਂ ਤਾਂ ਜਿਹੜੀ ਕਰਦੇ ਕਰਦੇ ਨੇ ਗੰਦੀਆਂ, ਤੇ ਮੈਨੂੰ ਹੱਥ ਵੀ ਮੇਰੇ ਤੇ ਚੁੱਕਦੇ ਆ। ਇਸ ਕਰਕੇ ਮੈਂ ਆਪਣੇ ਕਮਰੇ ਦੇ ਅੰਦਰ ਸੀ। ਲੇਕਿਨ ਮੈਨੂੰ ਇਸ ਚੀਜ਼ ਦਾ ਸੀ ਕਿਉਂਕਿ ਹਰ ਵਾਰੀ ਮੈਨੂੰ, ਤੁਹਾਨੂੰ ਪਤਾ ਵੀ ਚਲੋ ਪਾਰਟੀ ਦਾ ਕੰਮ ਹੈ, ਗੈਸ ਏਜੰਸੀ ਦਾ ਕੰਮ ਹੈ, ਮੀਟਿੰਗਾਂ ਹੁੰਦੀਆਂ ਨੇ, ਮੈਂ ਲੇਟ ਹੋ ਜਾਂਦੀ ਹਾਂ। ਆਈ ਵਾਰੀ ਇਹ ਐਵੇਂ ਕਰਦੇ ਆ, ਅੰਦਰੋਂ ਕੁੰਡਾ ਲਾ ਲੈਂਦੇ ਆ, ਮੈਂ ਬਾਹਰ ਬੈਠੀ ਰਹਿੰਦੀ ਹਾਂ। ਬਹੁਤ ਵਾਰੀ ਮੇਰੇ ਆਂਢ ਗੁਆਂਢ 'ਚ ਵੀ ਪਤਾ ਕਰ ਲਓ, ਇਹ ਮੈਨੂੰ ਡੰਡਿਆਂ ਨਾਲ ਵੀ ਮਾਰਦੇ ਆ। ਮੇਰੇ ਵਰਕਰਾਂ ਤੋਂ ਪੁੱਛ ਲਓ, ਉਹਨਾਂ ਅੱਗੇ ਵੀ ਮੈਨੂੰ ਗਾਲੀ ਗਲੋਚ ਕਰਦੇ ਆ। ਮੇਰੇ ਹਰ ਕੰਮ ਦੇ ਵਿੱਚ ਇੰਟਰਫੇਅਰ ਕਰਦੇ ਆ। ਮੇਰੀ ਗੈਸ ਏਜੰਸੀ ਦੇ ਵਿੱਚ ਇਹ ਮਰਜ਼ੀ ਆਵੇ ਉਦੋਂ ਹੀ ਕੋਈ ਸਾਧਨ ਲੈ ਗਏ, ਕੋਈ ਬੰਦੇ ਨੂੰ ਲੈ ਗਏ। ਇਸ ਤੋਂ ਇਲਾਵਾ ਕਦੇ ਸਿਲੰਡਰ ਚੱਕ ਕੇ ਲੈ ਗਏ, ਪੈਸੇ ਲੈ ਗਏ। ਇਹ ਮੇਰੇ ਨਾਲ ਇਸ ਤਰ੍ਹਾਂ ਦੀ ਗੱਲ ਕਰ ਰਹੇ ਨੇ। ਪਿਛਲੀ ਜੂਨ ਦੀ ਗੱਲ ਹੈ, ਮੇਰੀ ਇੱਕ ਲਿਮਟ ਬਣੀ ਹੋਈ ਸੀ ਜਿਸ ਦੇ ਵਿੱਚ ਇਹਨਾਂ ਦੇ ਇੱਕ ਸਾਈਨਿੰਗ ਅਥਾਰਟੀ ਸੀ। ਇਹਨਾਂ ਨੇ ਆਪਣੀ ਸਾਈਨਿੰਗ ਅਥਾਰਟੀ ਵੀ ਵਾਪਸ ਲੈ ਲਈ, ਮੇਰਾ ਬਿਜ਼ਨਸ ਖਤਮ ਕਰਨ ਲਈ, ਮੈਨੂੰ ਭੁੱਖੇ ਮਾਰਨ ਲਈ, ਕਿਉਂਕਿ ਪਿਛਲੇ ਸੱਤ ਦਸ ਸਾਲਾਂ ਤੋਂ ਇਹ ਮੈਨੂੰ ਜਾਂ ਮੇਰੇ ਬੱਚਿਆਂ ਨੂੰ ਜਾਂ ਘਰੇ ਕੁਝ ਵੀ ਨਹੀਂ।